ਜੇਕਰ ਪਿੰਡ ਦੇ ਵਿੱਚ ਕੋਈ ਕਾਰਜ ਨੇਪਰੇ ਚੜ੍ਹਦਾ ਹੈ ਤਾਂ ਪਿੰਡ ਵਾਸੀਆਂ ਵੱਲੋਂ ਸਰਪੰਚ ਦਾ ਧੰਨਵਾਦ ਕੀਤਾ ਜਾਂਦਾ ਹੈ। ਜੀ ਹਾਂ, ਸਰਦਾਰ ਜੁਗਰਾਜ ਸਿੰਘ ਸੰਧੂ ਪਿੰਡ ਜੱਸੀਆਂ ਦੇ ਵੱਲੋਂ 200 ਕਿਲੋਵਾਟ ਦਾ ਟਰਾਂਸਫਾਰਮਰ ਲਗਾਇਆ ਗਿਆ ਹੈ। ਪਿੰਡ ਦੇ ਵਿੱਚ ਲਾਈਟਾਂ ਲਗਾ ਕੇ ਪਿੰਡ ਨੂੰ ਇੱਕ ਖੂਬਸੂਰਤ ਦਿੱਖ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸੁਰਜੀਤ ਇਨਕਲੇਵ ਦੇ ਲੋਕਾਂ ਨੇ ਉਹਨਾਂ ਦਾ ਧੰਨਵਾਦ ਕੀਤਾ। ਦੱਸ ਦਈਏ ਕਿ ਇਸ ਉਪਲਕਸ਼ ਦੇ ਵਿੱਚ ਸੁਰਜੀਤ ਇਨਕਲੇਵ ਵੱਲੋਂ ਸਰਪੰਚ ਦਾ ਧੰਨਵਾਦ ਰੱਖਣ ਦੇ ਲਈ, ਸਨਮਾਨ ਕਰਨ ਦੇ ਲਈ ਖਾਸ ਤਰ੍ਹਾਂ ਦਾ ਪ੍ਰੋਗਰਾਮ ਵੀ ਰੱਖਿਆ ਗਿਆ, ਜਿੱਥੇ ਲੋਕਾਂ ਨੇ ਸਰਪੰਚ ਦਾ ਧੰਨਵਾਦ ਕਰਨ ਦੇ ਨਾਲ ਨਾਲ ਕਿਹਾ ਕਿ ਵਿਕਾਸ ਕਾਰਜ ਉਹਨਾਂ ਦੇ ਪਿੰਡ ਸਮੇਂ ਸਿਰ ਹੋ ਰਹੇ ਨੇ, ਜਿਸ ਤੋਂ ਬਾਅਦ ਉਹ ਬੇਹੱਦ ਖੁਸ਼ ਨੇ। Ludhiana live ਐਮੀ ਦੀ ਰਿਪੋਰਟ।
ਅਸੀਂ ਸਰਪੰਚ ਸਾਹਿਬ ਦੇ ਬਹੁਤ ਆਭਾਰੀ ਹਾਂ ਕਿ ਇਹਨਾਂ ਨੇ ਸੁਰਜੀਤ ਕਲੋਨੀ ਦੇ ਵਿੱਚ ਉਹ ਕੰਮ ਕੀਤਾ ਹੈ, ਜਿਹੜਾ ਕਿ 5-7 ਸਾਲ ਤੋਂ ਪਬਲਿਕ ਇੱਥੇ ਤਰਾਹੀ ਤਰਾਹੀ ਕਰ ਰਹੀ ਸੀ ਤੇ ਕੋਈ ਸੁਣਵਾਈ ਨਹੀਂ ਸੀ। ਦੇਖੋ, ਇਲੈਕਸ਼ਨ ਹੋਇਆ ਸਰਪੰਚੀ ਦੇ, ਮੇਰੇ ਖਿਆਲ ਨਵੰਬਰ ਦੇ ਵਿੱਚ ਇਲੈਕਸ਼ਨ ਹੋਈ ਸੀ ਔਰ ਜਿੰਨੀ ਸਪੀਡ ਨਾਲ ਔਰ ਜਿੰਨੀ ਇਮਾਨਦਾਰੀ ਦੇ ਨਾਲ ਔਰ ਪਬਲਿਕ ਦਾ ਵੀ ਸਹਿਯੋਗ ਚਾਹੀਦਾ। ਅਗਰ ਕੋਈ ਲੀਡਰ ਬਣਦਾ ਹੈ ਤਾਂ ਉਹਨੂੰ ਪਬਲਿਕ ਦਾ ਵੀ ਸਹਿਯੋਗ ਜ਼ਰੂਰੀ ਹੁੰਦਾ ਹੈ। ਪਬਲਿਕ ਨੇ ਇੱਥੇ ਪੂਰਾ ਸਹਿਯੋਗ ਦਿੱਤਾ ਹੈ ਔਰ ਸਾਡਾ ਵੱਡਾ ਸਹਿਯੋਗ ਇਹ ਇਹਨਾਂ ਨੇ ਕਿ ਇੰਨੀ ਜਲਦੀ ਜੋ ਲਾਈਟ ਦੀ ਪ੍ਰੋਬਲਮ ਸਾਡੀ ਸੁਰਜੀਤ ਕਲੋਨੀ ਵਿੱਚ ਆ ਰਹੀ ਸੀ, ਇਹਨਾਂ ਨੇ 3 ਮਹੀਨੇ ਜਾਂ 4 ਮਹੀਨੇ ਹਜੇ ਇਹਨਾਂ ਨੂੰ ਸਰਪੰਚ ਬਣੇ ਹੋਏ ਆ। ਮੇਰੇ ਖਿਆਲ ਪੰਜਾਬ ਦੇ ਵਿੱਚ ਕੋਈ ਐਸਾ ਲੀਡਰ ਨਹੀਂ ਹੋਊਗਾ ਜਿਹਨੇ 3-4 ਮਹੀਨੇ ਦੇ ਵਿੱਚ ਇੱਕ ਟਰਾਂਸਫਾਰਮਰ ਲਵਾ ਕੇ ਜਿਹੜੀ ਦਿੱਕਤ 7-8 ਸਾਲਾਂ ਤੋਂ ਚੱਲ ਰਹੀ ਸੀ। ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਬਹੁਤ ਹੀ ਇਮਾਨਦਾਰ, ਬਹੁਤ ਹੀ ਨੇਕ ਔਰ ਬਹੁਤ ਹੀ ਖੁਸ਼ਦਿਲ ਵੀ ਕਹਿ ਲਓ, ਖੁਸ਼ਦਿਲ ਵੀ ਨੇ। ਔਰ ਇਹਨਾਂ ਨੇ ਇੰਨੀ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਹੈ। ਅਸੀਂ ਪੂਰੀ ਸੁਰਜੀਤ ਕਲੋਨੀ, ਅਸੀਂ ਇਹਨਾਂ ਦੇ ਬੜੇ ਆਭਾਰੀ ਹਾਂ।
ਜਿਹੜੀ ਕਲੋਨੀ 'ਚ ਹੋਰ ਵੀ ਸਮੱਸਿਆ ਆਉਣਗੀਆਂ, ਉਹ ਵੀ
ਹਾਂ, ਇਹਨਾਂ ਨਾਲ ਸਾਡੀ ਗੱਲ ਹੋਈ ਸੀ। ਇਹਨਾਂ ਨੇ ਸਾਨੂੰ ਮਤਲਬ ਕਿ ਵਿਸ਼ਵਾਸ ਦਿਲਾਇਆ ਕਿ 6 ਮਹੀਨੇ ਦੇ ਅੰਦਰ ਅੰਦਰ ਮੈਂ ਪਾਣੀ ਦੀਆਂ ਪਾਈਪਾਂ ਵੀ ਪਵਾਵਾਂਗੇ ਇੱਥੇ, ਸੜਕਾਂ ਵੀ ਬਣਵਾਵਾਂਗੇ। ਦੇਖੋ, ਵਿਸ਼ਵਾਸ ਤਾਂ ਕਰਨਾ ਹੀ ਪੈਂਦਾ। ਪਹਿਲੇ ਵਿਸ਼ਵਾਸ ਤੇ ਇਹ ਕਾਮਯਾਬ ਹੋ ਗਏ ਨੇ, ਸਾਡਾ ਵੀ ਵਿਸ਼ਵਾਸ ਵੱਧ ਗਿਆ ਕਿ ਇਹ ਸਾਡੇ ਲੀਡਰ, ਸਾਡੇ ਸਰਪੰਚ ਕੰਮ ਕਰਨ ਵਾਲੇ ਨੇ, ਜਿਨ੍ਹਾਂ ਨੇ ਦੋ ਚਾਰ ਵਾਰੀ ਸਾਡੀਆਂ ਮਾਤਾਵਾਂ ਭੈਣਾਂ, ਦੇਖੋ, ਸਾਡੀਆਂ ਤਿੰਨ ਚਾਰ ਭੈਣਾਂ ਦਾ ਬਹੁਤ ਯੋਗਦਾਨ ਹੈ। ਸ਼ੋਭਾ ਭੈਣ ਜੀ ਹੈਗੇ, ਜੋਤੀ ਹੈਗੀ, ਇੱਕ ਗੁੜੀਆ ਸਾਡੀ ਹੋਰ ਹੈਗੀ ਹੈ। ਸਾਰਾ ਯੋਗਦਾਨ ਇਹਨਾਂ ਦਾ ਹੈ, ਜਿਨ੍ਹਾਂ ਨੇ ਇੱਕ ਰੁਕਿਆ ਹੋਇਆ ਕੰਮ ਸੁਰਜੀਤ ਕਲੋਨੀ ਦਾ। ਕਈ ਲੋਕ ਦੇਖੋ, ਕਈ ਲੋਕ ਹੁੰਦੇ ਨੇ, ਨਾਮ ਕੀ ਲੈਣਾ ਹੈ, ਸਾਰੇ ਹੀ ਸਾਡੇ ਕੋਈ ਜਿਨ੍ਹਾਂ ਦੇ ਮਨ 'ਚ ਥੋੜ੍ਹਾ ਮਨ ਮੁਟਾਵ ਵੀ ਹੈਗਾ, ਉਹ ਵੀ ਸਾਡੀ ਕਲੋਨੀ ਦੇ ਇੱਕ ਹਿੱਸਾ ਹੀ ਨੇ। ਸਾਨੂੰ ਕਿਸੇ ਦੇ ਕੋਈ ਈਰਸ਼ਾ ਨਹੀਂ ਰੱਖਣੀ। ਅਸੀਂ ਸਾਰੀ ਕਲੋਨੀ ਮਿਲ ਜੁਲ ਕੇ ਕੋਈ ਵੀ ਕੰਮ ਹੈ ਕਲੋਨੀ ਦਾ, ਇਹ ਮਿਲ ਜੁਲ ਕੇ ਕਰਨਾ ਹੈ। ਮੈਂ ਕਲੋਨੀ ਦੇ ਅੱਗੇ ਹੱਥ ਜੋੜ ਕੇ ਇਹੀ ਪ੍ਰਾਰਥਨਾ ਕਰਦਾ ਕਿ ਦੇਖੋ, ਹਰ ਕਲੋਨੀ ਦੇ ਵਿੱਚ ਦੋ ਚਾਰ ਜੀ ਐਸੇ ਹੁਣ ਘਰ ਦੇ ਵਿੱਚ ਵੀ ਹੁੰਦੇ ਨੇ, 10 ਮੈਂਬਰ ਨੇ, ਦੋਵਾਂ ਦਾ ਸੁਭਾਅ ਨਹੀਂ ਮਿਲਦਾ। ਫਿਰ ਵੀ ਅਸੀਂ ਇੱਕ ਫੈਮਿਲੀ ਦੀ ਤਰ੍ਹਾਂ ਸੁਰਜੀਤ ਕਲੋਨੀ ਨੂੰ ਸੁਰਜੀਤ ਕਲੋਨੀ ਨਹੀਂ ਸਮਝਣਾ ਅੱਜ ਤੋਂ ਬਾਅਦ, ਇਹ ਇੱਕ ਫੈਮਿਲੀ ਹੈ। ਕੋਈ ਵੀ ਇਸ ਕਲੋਨੀ ਦੇ ਵਿੱਚ ਕੋਈ, ਦੇਖੋ, ਜੇ ਇਹ ਸਾਡੇ ਨਾਲ ਖੜੇ ਹੋਏ ਹੈ, ਸਾਡਾ ਵੀ ਫਰਜ਼ ਬਣਦਾ ਹੈ ਕਿ ਸਰਪੰਚ ਸਾਹਿਬ ਨੂੰ ਅਗਰ ਕੱਲ੍ਹ ਨੂੰ ਪਬਲਿਕ ਦੀ ਜ਼ਰੂਰਤ ਹੈ, ਸੁਰਜੀਤ ਕਲੋਨੀ ਦੇ ਇੱਕ ਇੱਕ ਬੱਚੇ ਦੀ, ਇੱਕ ਇੱਕ ਜਨਾਨੀ ਦੀ, ਇੱਕ ਇੱਕ ਆਦਮੀ ਦੀ ਜ਼ਰੂਰਤ ਹੈ, ਅਸੀਂ ਦਿਲੋਂ ਇਹਨਾਂ ਨਾਲ ਖੜੇ ਹਾਂ ਔਰ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੈ ਕਿ ਇਹਨਾਂ ਨੇ ਸਾਡੀ ਸਮੱਸਿਆ ਦਾ ਹੱਲ ਕੀਤਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਦੋਂ ਸਾਡੀ ਸੁਰਜੀਤ ਕਲੋਨੀ ਦੀ ਕੋਈ ਸਮੱਸਿਆ ਹੈ, ਇਹ ਹੱਲ ਕਰਨਗੇ। ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਦੀ ਲੌਂਗ ਲਾਈਫ ਕਰੇ। ਉਸ ਦਾ ਕਹਿੰਦੇ ਹਾਂ, ਹਰ ਵਾਰੀ ਹੁਣ ਸਰਪੰਚ ਇਹੀ ਹੀ ਬਣਨੇ ਚਾਹੀਦੇ ਆ। ਦੇਖੋ, ਅੱਜ ਸਰਪੰਚ ਬਣੇ ਆ, ਕੱਲ੍ਹ ਨੂੰ ਐਮਐਲਏ, ਫਿਰ ਐਮਪੀ।
शुक्राना करना चाहूँगी क्योंकि इनकी ही बदौलत हमारी 9 साल की समस्या जो आज ख़त्म हुई है और इतनी जल्दी ख़त्म हुई है, हमें किसी को उम्मीद नहीं थी, लेकिन इनके सहयोग के कारण हमारी सारी समस्या का समाधान हुआ है। और ट्रांसफार्मर की सबसे बड़ी थी क्योंकि बिजली बहुत ज़्यादा ब्लिंक करती थी, कई सामान सड़ जाते थे घरों में, कभी टीवी सड़ रहा है, कभी फ्रिज सड़ रहा है, कभी ट्रांसफार्मर स्टेबलाइजर सड़ रहा है, बहुत सारी दिक्कतें आती हैं।
क्या समस्या थी?
और आज के टाइम पे कोई भी एक चीज़ खरीदना घर के लिए बहुत मुश्किल होता है और उस टाइम पे हमारे लिए बिजली ही सबसे बड़ी समस्या थी। उसके बाद हमारी समस्या सड़क की है, जो सर ने कहा है कि वो भी जल्दी दूर कर देंगे।
ਭੈਣਾਂ ਨਾਲ ਦੀ ਜਿਹੜੀ ਸਮੱਸਿਆ ਸੀ, ਉਹ ਇਹਨਾਂ ਨੇ ਦੂਰ ਕੀਤੀ ਹੈ। ਸਾਡੀ ਬਹੁਤ ਵੱਡੀ ਸਮੱਸਿਆ ਸੀ। 9 ਸਾਲ ਹੋ ਗਏ ਸਾਨੂੰ ਇਸ ਲਾਈਫ ਕੱਟਦੇ ਹੋਏ, ਗੰਦੀ ਲਾਈਫ, ਬਿਨਾਂ ਲਾਈਟ ਤੋਂ ਅਸੀਂ ਆਪਣੇ ਘਰ ਸੁਰੱਖਿਅਤ ਨਹੀਂ ਸੀ। ਇਹਨਾਂ ਨੇ ਅੱਜ ਸਾਨੂੰ ਆਪਣੇ ਘਰ ਵਿੱਚ, ਆਪਣੀ ਕਲੋਨੀ ਵਿੱਚ, ਸਾਰੀ ਜਗ੍ਹਾ ਸਨਮਾਨ ਦਵਾ ਕੇ ਸਾਡੇ ਵੱਡੇ ਭਰਾ ਦਾ ਫਰਜ਼ ਪੂਰਾ ਕੀਤਾ। ਅਸੀਂ ਇਹਨਾਂ ਦੇ ਬਹੁਤ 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 ਆਭਾਰੀ।
ਇਲਾਕਾ ਪਿੰਡ ਜੱਸੀਆਂ ਦਾ ਸਰਪੰਚ ਆ। ਇਹ ਸੁਰਜੀਤ ਇਨਕਲੇਵ ਆ, ਕਲੋਨੀ ਪੈਂਦੀ ਹੈ ਜੀ ਜੱਸੀਆਂ ਪਿੰਡ ਦੇ ਵਿੱਚ। ਤੇ ਮੈਂ ਇਹਨਾਂ ਦੇ ਕੋਲੇ ਆਇਆ ਸੀ, ਇਹਨਾਂ ਨੂੰ ਦਿੱਕਤ ਸੀ ਟਰਾਂਸਫਾਰਮ ਦੀ ਬਹੁਤ ਲੰਬੇ ਸਮੇਂ ਤੋਂ, ਤੇ ਉਹ ਇਹਨਾਂ ਦੇ ਲਾਈਟ ਨਹੀਂ ਸੀ ਪੂਰੀ ਆ ਰਹੀ, ਵੋਲਟੇਜ ਨਾਲ ਖਰਾਬ ਹੋ ਰਿਹਾ ਸੀਗਾ। ਤੇ ਫਿਰ ਇਹਨਾਂ ਦੇ ਉਹ ਟਰਾਂਸਫਾਰਮ ਦਾ ਕਰਕੇ ਆਪਾਂ ਤੇ ਉਹ ਟਰਾਂਸਫਾਰਮ ਇਹਨਾਂ ਦਿੱਕਤਾਂ ਸੁਣੀਆਂ, ਉਹ ਟਰਾਂਸਫਾਰਮ ਦਾ ਹੱਲ ਕਰਵਾਇਆ। ਤੇ ਹੁਣ ਮੈਂ ਇਹਨਾਂ ਕੋਲ ਆਇਆ, ਇਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਵੀ ਟਰਾਂਸਫਾਰਮ ਕੰਮ ਛੋਟਾ ਜਿਹਾ ਕੰਮ ਸੀਗਾ, ਕਰਵਾਇਆ। ਬਾਕੀ ਗਾਹਾਂ ਸੜਕਾਂ ਆ ਇਹਨਾਂ ਦੀਆਂ, ਸੜਕਾਂ ਦਾ ਵੀ ਟਾਈਮ ਦੇ ਨਾਲ ਹੀ ਕਰਵਾਇਆ ਜਾਊਗਾ। ਜੈਸਾ ਹੀ ਸਰਕਾਰ ਵੱਲੋਂ ਸਹਾਇਤਾ ਮਿਲਦੀ ਆ, ਅਸੀਂ ਸੜਕਾਂ ਦਾ ਵੀ ਇਹਨਾਂ ਦਾ ਕਰਵਾਵਾਂਗੇ, ਸੜਕਾਂ ਵੀ ਬਣਵਾਵਾਂਗੇ। ਉਹ ਬਾਕੀ ਜਨਤਾ ਦੇ ਵਿੱਚ ਆਉਂਦੇ ਆ, ਪਬਲਿਕ ਦੇ ਵਿੱਚ ਆਉਂਦੇ ਆ। ਇਹ ਤਾਂ ਹੁਣ ਸਾਡਾ ਪਰਿਵਾਰ ਹੀ ਆ, ਬਾਹਰ ਤਾਂ ਹੈ ਨਹੀਂ ਗੇ ਕੋਈ। ਪਿੰਡ ਦੇ ਵਿੱਚ ਰਹਿੰਦੇ ਤਾਂ ਪਿੰਡ ਦਾ ਪਰਿਵਾਰ ਹੀ ਹੁੰਦਾ। ਇਹ ਪਰਿਵਾਰ ਨੇ, ਇਹ ਇਹਨਾਂ ਦੇ ਵਿੱਚ ਆਏ ਆ ਤੇ ਵਿਚਰਦੇ ਆ ਤਾਂ ਵਧੀਆ ਲੱਗਦਾ ਸਾਨੂੰ।
ਹਾਂ, ਵੱਡੇ ਸਮੇਂ ਤੋਂ ਮੰਗ ਸੀਗੀ ਲਾਈਟ ਵਾਸਤੇ, ਲਾਈਟ ਨਹੀਂ ਆ ਰਹੀ ਸੀ, ਹਨੇਰਾ ਸੀਗਾ, ਹੁਣ ਲਾਈਟ ਆ ਗਈ। ਮਤਲਬ ਕਿ ਲੰਬੇ ਸਮੇਂ ਤੋਂ ਕੀ ਕਹਿਣਾ ਚਾਹੁੰਦੇ ਆ?
ਹੁਣ ਉਹ ਲੰਬੇ ਸਮੇਂ ਵਾਲੀ ਦਿੱਕਤ ਹੁਣ ਤਾਂ ਭੈਣ ਉਹਨਾਂ ਨੂੰ ਪੁੱਛੋ।
सर हम ही बता सकते हैं लंबे समय की परेशानी हमने कैसे सही है।
ਹਾਂ, ਉਹ ਬਹੁਤ ਲੰਬੇ ਸਮੇਂ ਦੀ ਦਿੱਕਤ ਸੀ।
ਇਹਨਾਂ ਨੇ ਹੀ ਦੂਰ ਕੀਤੀ ਹੈ ਸਾਡੀ ਉਹ ਪਰੇਸ਼ਾਨੀ।
ਉਹ ਇਹ ਭੈਣ ਹੋਣਾ ਨੇ ਬਹੁਤ ਯੋਗਦਾਨ ਰੱਖਿਆ ਇਹਨਾਂ ਨੇ, ਆ ਸ਼ੋਭਾ ਭੈਣ ਨੇ, ਆ ਭੈਣ ਨੇ, ਨਾਲ ਇਹਨਾਂ ਨੇ, ਮਹੱਲੇ ਵਾਲਿਆਂ ਨੇ, ਸਾਰਿਆਂ ਨੇ ਬਹੁਤ ਯੋਗਦਾਨ ਕੀਤਾ ਇਹਨਾਂ ਨੇ।
ਨਹੀਂ ਨਹੀਂ ਭਈਆ।
ਤੇ ਉਹ ਫਿਰ ਟਰਾਂਸਫਾਰਮ ਜਿਹੜੀ ਦਿੱਕਤ ਸੀਗੀ, ਉਹ ਫਿਰ ਸੋਲਵ ਕੀਤੀ ਗਈ। ਟਰਾਂਸਫਾਰਮ ਉਹ 100 ਦਾ ਰੱਖਦੇ ਸੀ, ਮੈਂ 200 ਦਾ ਰਖਵਾਇਆ ਜੀ।
ਅੱਛਾ ਜੀ।
ਉਹਦੇ ਨਾਲ ਉਹ ਸਾਰੀ ਹੁਣ ਦਿੱਕਤ ਬਿਲਕੁਲ ਖਤਮ ਹੋ ਗਈ ਆ ਕਲੋਨੀ।
ਅੱਛਾ, ਜਿਹੜੀ ਪਰੇਸ਼ਾਨੀ ਹੋਰ ਵੀ ਅੱਗੇ ਸਮੇਂ 'ਚ ਆਉਣਗੀਆਂ, ਉਹ ਹੱਲ ਪਹਿਲ ਦੇ ਆਧਾਰ 'ਤੇ।
ਉਹ ਸਾਰੀਆਂ ਹੱਲ ਕੀਤੀਆਂ ਜਾਣਗੀਆਂ ਜੀ ਟਾਈਮ ਦੇ ਨਾਲ। ਹਾਂਜੀ, ਬਿਲਕੁਲ ਪਹਿਲ ਦੇ ਆਧਾਰ 'ਤੇ ਕੀਤੀਆਂ ਜਾਣਗੀਆਂ, ਜਿਹੜੀ ਵੀ ਕੋਈ ਪਰੇਸ਼ਾਨੀ ਆਊਗੀ।
ਅੱਜ ਖੁਸ਼ੀ ਤੁਹਾਨੂੰ ਕਿੰਨੀ ਕੋਈ ਇਹ ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ ਆ?
ਬਹੁਤ ਖੁਸ਼ੀ ਹੋਈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਇਹਨਾਂ ਨੇ ਮੈਨੂੰ ਸਨਮਾਨਿਤ ਕੀਤਾ। ਮੈਂ ਤਾਂ ਕਿਹਾ ਹੀ ਰਹਿਣ ਦੋ, ਤੁਸੀਂ ਕਾਹਨੂੰ ਕਰਦੇ? ਕਹਿੰਦੇ ਨਹੀਂ ਵੀ ਤੁਸੀਂ ਆਓ ਭਾਜੀ, ਆਉਣਾ ਤੁਸੀਂ। ਇਹਨਾਂ ਤੋਂ ਭੈਣ ਹੋਣਾ ਦਾ ਤਾਂ ਯੋਗਦਾਨ ਬਹੁਤ ਜ਼ਿਆਦਾ ਜੀ।
ਇੰਨਾ ਵਧੀਆ ਕੰਮ ਕੀਤਾ ਜੀ, ਕਿੰਨੇ 10 ਸਾਲਾਂ ਤੋਂ ਕੰਮ ਅਟਕਿਆ ਕੰਮ ਕੀਤਾ, 10 ਸਾਲਾਂ ਤੋਂ ਅਟਕਿਆ ਹੋਇਆ ਕੰਮ ਜੀ ਜੋ ਇਹਨਾਂ ਨੇ
ਹਾਂਜੀ ਹਾਂਜੀ ਹਾਂ, ਇਹ 10 ਸਾਲਾਂ ਤੋਂ ਅਟਕਿਆ ਹੋਇਆ ਸੀਗਾ ਕੰਮ।
10 ਸਾਲਾਂ ਹੋਇਆ 4 ਮਹੀਨੇ 'ਚ ਹੋ ਗਿਆ ਜੀ।
ਹਾਂਜੀ।
ਪਹਿਲੀ।